Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਨ੍ਹਾਂ ਦਾ ਸੁੱਤਾ ਭਾਗ, ਬਿਲਕੁਲ ਸੁੱਤਾ ਭਾਗ ਹੋਵੇ, ਭਾਗ ਨਾ ਜਾਗਦਾ ਹੋਵੇ, ਕਿਸਮਤ ਕਰਜ਼ਾਈ ਹੋ ਗਿਆ ਹੋਵੇ, ਦਲਿੱਦਰਤਾ ਪੈ ਗਈ ਹੋਵੇ, ਘਰ ਦੇ ਵਿੱਚ ਰੋਟੀ ਖਾਣ ਤੋਂ ਆਵਾਜ਼ਾਰ ਹੋ ਗਿਆ ਹੋਵੇ ਬੰਦਾ, ਤਾਂ ਉਹ ਜਿਹੜਾ ਅੱਜ ਦਾ ਢਾਲਾ ਪਾਉਣ ਲੱਗੇ ਆ, ਜੇ ਉਹ ਕਰ ਗਿਆ ਤਾਂ ਉਹ ਉਸ ਮੁਸੀਬਤ ਦੇ ਵਿੱਚੋਂ ਤਾਂ ਇੱਦਾਂ ਨਿਕਲ ਜਾਏਗਾ ਤੇ ਆਉਣ ਵਾਲੇ ਟਾਈਮ 'ਚ ਉਹਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਖੁਸ਼ਹਾਲ ਹੋ ਜਾਏਗੀ ਤੇ ਖੁਸ਼ ਨਸੀਬ ਹੋ ਜਾਏਗਾ। ਤੇ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਤੇ ਹੁਣ ਗੱਲ ਕਰਦੇ ਹਾਂ ਜੀ, ਜਿਹੜਾ ਸੁੱਤਾ ਭਾਗ ਤੁਹਾਡਾ ਜਗਾਉਣ ਵਾਲਾ ਜਿਹੜਾ ਤੁਹਾਡੇ ਲਈ ਢਾਲਾ ਅੱਜ ਲੈ ਕੇ ਹਾਜ਼ਰ ਹੋਇਆ। ਇਹ ਢਾਲਾ ਇੰਨਾ ਜ਼ਬਰਦਸਤ ਕੰਮ ਕਰਦਾ, ਪਰ ਇਸ ਢਾਲੇ ਵੱਲ ਲੋਕ ਬਹੁਤ ਘੱਟ ਧਿਆਨ ਦਿੰਦੇ ਆ। ਇਸ ਢਾਲੇ ਨੂੰ, ਇਹ ਢਾਲਾ ਵੈਸੇ ਬੜਾ ਪ੍ਰਾਚੀਨ ਅਤੇ ਪੁਰਾਣਾ ਢਾਲਾ ਆ, ਇਹਨੂੰ ਹਰ ਕੋਈ ਲੋਕਾਂ ਨੂੰ ਦੱਸ ਵੀ ਦਿੰਦੇ ਪਰ ਲੋਕ ਕਰਦੇ ਨਹੀਂਗੇ। ਪਰ ਸਾਡਾ ਮਕਸਦ ਇਹ ਸੀ ਵੀ ਅਸੀਂ ਜਦੋਂ ਇਸ ਢਾਲੇ ਨੂੰ ਪਾਇਆ, ਇਸ ਚੀਜ਼ ਦੇ ਉੱਤੇ ਜਿਹਨੂੰ ਵੀ ਅਸੀਂ ਕਰਵਾਇਆ ਜਾਂ ਜਿਹਨੂੰ ਅਸੀਂ ਦਿੰਦੇ ਹਾਂ, ਜਦੋਂ ਬੰਦਾ ਕਰ ਲੈਂਦਾ ਹੈ ਤਾਂ ਉਹਨੂੰ ਦੁਬਾਰਾ ਕਹਿ ਲਓ ਕਿ ਕੋਈ ਹੋਰ ਢਾਲਾ ਕਰਨ ਦੀ ਲੋੜ ਨਹੀਂ ਪੈਂਦੀ। ਹੁਣ ਇਹ ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਬਿਲਕੁਲ ਡਾਊਨ ਹੋ ਗਏ ਨੇ, ਜਿਨ੍ਹਾਂ ਦਾ ਅੱਗਿਓਂ ਕੋਈ ਰਸਤਾ ਨਹੀਂ ਜਿਹਨਾਂ ਨੂੰ ਮਿਲ ਰਿਹਾ, ਕਿਸਮਤ ਬਿਲਕੁਲ ਸਾਥ ਹੀ ਨਹੀਂ ਦਿੰਦੀ ਪਈ, ਉਹ ਇਸ ਢਾਲੇ ਨੂੰ ਕਰੇ ਤੇ ਦੇਖਿਓ ਉਹਦੇ ਦਿਨ ਕਿੱਦਾਂ ਨਿਕਲਦੇ ਵਧੀਆ। ਤੇ ਇਹ ਜਿਹੜਾ ਢਾਲਾ ਆ, ਇਹ ਖਾਸ ਜਿਹੜਾ ਢਾਲਾ ਆ, ਇਹ ਡੇਲੀ ਰੋਜ਼ ਤੋਂ ਕਰਨਾ ਹੈ। ਮਤਲਬ ਆਪਾਂ ਕਿਸੇ ਵੀ ਦਿਨ ਤੋਂ ਸ਼ੁਰੂ ਕਰ ਲਈਏ, ਚਾਹੇ ਸੋਮਵਾਰ ਤੋਂ ਕਰ ਲਈਏ, ਮੰਗਲਵਾਰ ਤੋਂ ਕਰ ਲਈਏ, ਬੁੱਧਵਾਰ ਤੋਂ ਕਰ ਲਈਏ, ਕੋਈ ਐਸਾ ਦਿਨ ਨਹੀਂ ਜਦੋਂ ਤੁਸੀਂ ਇਹਨੂੰ ਸ਼ੁਰੂ ਕਿਸੇ ਵੀ ਦਿਨ ਤੋਂ ਕਰ ਸਕਦੇ ਹੋ। ਇਹਦੇ 'ਚ ਕੋਈ ਵਿਚਾਰਨ ਵਾਲਾ ਕੋਈ ਨਹੀਂ ਹੈਗਾ ਵੀ ਅੱਜ ਇੱਦਣ ਤੋਂ ਕਰਨਾ ਜਾਂ ਉੱਦਣ ਤੋਂ ਕਰਨਾ ਹੈ। ਇਹ ਢਾਲਾ ਤੁਸੀਂ ਲਗਾਤਾਰ 41 ਦਿਨ ਜੇ ਕਰ ਲਿਆ, 41 ਦਿਨ ਜੇ ਤੁਸੀਂ ਲਗਾਤਾਰ ਕਰ ਲਿਆ, ਚਾਹੇ ਔਰਤ ਹੋਵੇ, ਬੰਦਾ ਹੋਵੇ, ਕੋਈ ਹੋਵੇ। ਔਰਤਾਂ ਨੂੰ ਤਾਂ ਕਈ ਵਾਰ ਪ੍ਰੋਬਲਮ ਦੂਸਰੀ ਪੈ ਜਾਂਦੀ ਆ, ਲੇਡੀਜ਼ ਦੀ ਪ੍ਰੋਬਲਮ ਪੈ ਜਾਂਦੀ, ਉਹ 21 ਦਿਨ ਕਰਕੇ 21 ਦਿਨਾਂ ਬਾਅਦ ਫੇਰ ਸ਼ੁਰੂ ਕਰ ਲਵੇ ਆਪਣੇ ਜਿਹੜਾ ਟਾਈਮ ਵਿਚਲਾ ਗੈਪ ਕੱਢ ਕੇ, ਤੇ ਉਹਨੂੰ ਕਰੇ ਜ਼ਰੂਰ, ਕੰਟੀਨਿਊਸ ਲਗਾਤਾਰ ਕਰਨਾ ਪੈਣਾ ਇਹ ਢਾਲਾ। ਫਿਰ ਇਹਦਾ ਰਿਜ਼ਲਟ 11 ਦਿਨਾਂ ਦੇ ਵਿੱਚ ਦੇਖਣ ਨੂੰ ਵੈਸੇ ਮਿਲ ਜਾਂਦਾ ਆ, ਜ਼ਿਆਦਾ ਟਾਈਮ ਨਹੀਂ ਲੱਗਦਾ। 11 ਦਿਨਾਂ 'ਚ ਤੁਹਾਡੇ ਗ੍ਰਹਿ ਚੱਕਰ ਹੀ ਬਦਲ ਜਾਂਦੇ ਆ ਇਸ ਢਾਲੇ ਨੂੰ ਕਰਨ ਦੇ ਨਾਲ। ਕਿਉਂ ਕਰਕੇ ਇਹ ਢਾਲਾ ਗਊ ਮਾਤਾ ਦਾ ਢਾਲਾ ਆ। ਗਊ ਮਾਤਾ ਦੇ ਵਿੱਚ 33 ਕਰੋੜ ਦੇਵੀ ਦੇਵਤੇ ਵਾਸ ਕਰਦੇ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ। ਕਿਉਂ ਕਰਕੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਬਾਰੇ ਦੱਸ ਰਿਹਾ ਕਿ ਇਹ ਗਊ ਮਾਤਾ ਦਾ ਢਾਲਾ ਆ। 33 ਕਰੋੜ ਦੇਵੀ ਦੇਵਤੇ ਮਾਤਾ ਗਊ ਦੇ ਵਿੱਚ ਅੰਦਰ ਵਾਸ ਕਰਦੇ ਆ। ਗਊ ਦੀ ਸੇਵਾ ਕਰਨ ਦੇ ਨਾਲ 33 ਕਰੋੜ ਦੇਵੀ ਦੇਵਤੇ ਪ੍ਰਸੰਨ ਹੁੰਦੇ ਨੇ, ਪਿੱਤਰ ਤੱਕ ਪ੍ਰਸੰਨ ਹੁੰਦੇ ਨੇ। ਇਹਨਾਂ ਤੁਹਾਨੂੰ ਦੱਸ ਦੇਵਾਂ, ਜਿਹੜੇ ਪਿੱਤਰ ਵੀ ਰੁਸ਼ਟ ਹੋਣ ਉਹ ਵੀ ਇਹ ਢਾਲਾ ਕਰ ਲਵੇ ਤਾਂ ਪਿੱਤਰ ਵੀ ਮੰਨ ਜਾਂਦੇ ਆ, ਕਿਉਂ ਕਰਕੇ ਗਊ ਮਾਤਾ ਨੂੰ ਖੁਸ਼ ਕਰਨ ਦੇ ਨਾਲ ਸਾਰੇ ਸਮਸਤ ਦੇਵੀ ਦੇਵਤੇ ਖੁਸ਼ ਤਾਂ ਹੁੰਦੇ ਹੀ ਆ, ਪਿੱਤਰ ਵੀ ਖੁਸ਼ ਹੁੰਦੇ ਆ। ਤਾਂ ਇਹਨੂੰ ਕਰ ਲਿਓ। ਤੇ ਕਰਨਾ ਕਿੱਦਾਂ ਹੈ, ਤੁਸੀਂ ਇੱਕ ਗੁੜ ਦੀ ਪੇਸੀ ਲੈਣੀ ਹੈ। ਤੁਸੀਂ ਗੁੜ ਦੀ ਪੇਸੀ ਲੈ ਕੇ ਥੋੜ੍ਹਾ ਜਿਹਾ ਆਟਾ ਗੁੰਨ ਲੈਣਾ, ਕੱਚੇ ਆਟੇ ਦੇ ਵਿੱਚ ਗੁੜ ਦੀ ਪੇਸੀ ਜਿਹੜੀ ਆ ਰੱਖ ਲੈਣੀ ਹੈ। ਗੁੜ ਦੀ ਪੇਸੀ ਰੱਖ ਕੇ ਤੇ ਇਹ ਜਿਹੜਾ ਗੁੜ ਵਾ ਤੇ ਜਿਹੜਾ ਆਟਾ ਹੋਣਾ, ਗੋਲਾ ਜਿਹੜਾ ਤੁਸੀਂ ਪੇੜਾ ਕੀਤਾ ਹੋਣਾ, ਕਿਸੇ ਵੀ ਗਊਸ਼ਾਲਾ 'ਚ ਚੱਲ ਜਾਓ। ਜੇ ਗਊਸ਼ਾਲਾ ਹਰ ਸ਼ਹਿਰ 'ਚ ਹੁੰਦੀ ਹੈ, ਹਰ ਪਿੰਡ 'ਚ ਹੁੰਦੀ ਹੈ, ਜਾਂ ਫਿਰ ਗਊ ਮਾਤਾ ਕੋਈ ਦੇਸੀ ਗਾਂ ਹੋਵੇ ਜਿੱਥੇ, ਵਲੈਤੀ ਨੂੰ ਨਹੀਂ ਪਾਉਣਾ, ਖਾਸ ਇਹ ਦੇਸੀ ਗਾਂ ਨੂੰ ਹੀ ਪਾਉਣਾ। ਜੇ ਤੁਸੀਂ ਘਰ 'ਚ ਰੱਖੀ ਹੈ ਤਾਂ ਘਰ 'ਚ ਵੀ ਇਹਦੀ ਸੇਵਾ ਕਰ ਸਕਦੇ ਹੋ, ਕੋਈ ਇਹਦਾ ਇਹ ਨਹੀਂ ਕੋਈ ਵਹਿਮ ਕਰਨ ਵਾਲੀ ਗੱਲ ਨਹੀਂ, ਤੁਸੀਂ ਬਾਹਰ ਹੀ ਜਾ ਕੇ ਕਰਨੀ। ਜੇ ਘਰ 'ਚ ਹੈਗੀ ਤਾਂ ਘਰ 'ਚ ਸੇਵਾ ਕਰ ਲਓ ਲਗਾਤਾਰ ਇੰਨੇ ਦਿਨ, ਉਹਨੂੰ ਪੇੜਾ ਖਿਲਾ ਦਿਓ। ਜਿਹੜੇ ਤੁਹਾਡੇ ਦਿਨ ਹੈ ਉਹ ਬਦਲਣਗੇ ਬਦਲਣਗੇ, ਉਹਨੂੰ ਕੋਈ ਰੋਕ ਨਹੀਂ ਸਕਦਾ। ਇਹਨੂੰ ਸੱਚੀ ਸ਼ਰਧਾ ਦੇ ਨਾਲ, ਸੱਚੀ ਭਾਵਨਾ ਦੇ ਨਾਲ ਕਰਨਾ ਆ, ਤਾਂ ਤੁਹਾਡਾ ਦਿਨ ਆਪੇ ਹੀ ਬਦਲ ਜਾਣੇ ਆ। ਤੇ ਇਹ ਤੁਹਾਨੂੰ ਗੁੜ ਦਾ ਦੱਸਿਆ, ਦੂਜਾ ਪ੍ਰਯੋਗ ਵੀ ਦੱਸ ਦਿੰਦਾ। ਸਿਰਫ ਇਹ ਜਿਹੜਾ ਕੰਮ ਹੈ ਇਹ ਬੁੱਧਵਾਰ ਨੂੰ ਕੀਤਾ ਜਾਂਦਾ। ਹਰਾ ਚਾਰਾ ਲੈ ਕੇ ਹਰੇ ਪੱਠੇ ਲੈਣੇ ਆ। ਹਰੇ ਪੱਠੇ ਲੈ ਕੇ ਤੁਸੀਂ ਥੋੜ੍ਹੇ ਜਿੰਨੇ ਵੀ ਤੁਹਾਡੀ ਸ਼ਰਧਾ ਹੋਵੇ, 1.25 ਕਿਲੋ, 2, 2.25 ਕਿਲੋ, 3.25 ਕਿਲੋ, ਸਵਾ, ਪਰ ਸਵਾ 'ਚ ਰੱਖਣੇ ਆ। ਸਵਾ 'ਚ ਲੈ ਕੇ ਹੀ ਜੇ ਥੋੜ੍ਹੇ ਥੋੜ੍ਹੇ ਸਵਾ ਸਵਾ ਕਿਲੋ ਤੁਸੀਂ ਰੋਜ਼ ਗਊ ਮਾਤਾ ਨੂੰ ਵੀ ਦਿੰਦੇ ਹੋ, ਤਾਂ ਤੁਹਾਡੀ ਜਿਹੜੀ ਕਹਿ ਲਓ ਕਿ ਜੇ ਕੁਛ ਤੁਹਾਡੇ ਸੰਤਾਨ ਨਹੀਂ ਹੁੰਦੀ, ਤੁਹਾਨੂੰ ਸੰਤਾਨ ਦੀ ਪ੍ਰਾਪਤੀ ਹੋ ਜਾਏਗੀ ਤੇ ਘਰ ਦੇ ਵਿੱਚ ਖੁਸ਼ਹਾਲੀ ਆ ਜਾਏਗੀ। ਜੇ ਤੁਸੀਂ ਲਗਾਤਾਰ 41 ਦਿਨ ਇਹਨੂੰ ਬਿਨ ਨਾਗਾ ਪਾਇਆ ਕੀਤਾ, ਤੁਹਾਨੂੰ ਆਪਣੇ ਆਪ 11 ਦਿਨਾਂ 'ਚ ਇਹਦਾ ਰਿਜ਼ਲਟ ਮਿਲੇਗਾ। ਪਰ ਇਹ ਕੰਟੀਨਿਊਸ ਕਰਨਾ ਪੈਣਾ ਲਗਾਤਾਰ। ਜਦੋਂ ਇਹ ਲਗਾਤਾਰ ਤੁਸੀਂ ਕੀਤਾ, 41 ਦਿਨ ਕਰ ਲਿਆ, 41 ਦਿਨਾਂ 'ਚ ਤੁਹਾਡੀ ਕਾਇਆ ਕਲਪ ਜਾਣੀ ਆ। ਬੰਦਾ ਕਹਿ ਲਓ ਕਿ ਹਰ ਇੱਕ ਪਾਸੋਂ ਸੁਖੀ ਹੋ ਜਾਏਗਾ 41 ਦਿਨ ਦੇ ਵਿੱਚ ਵਿੱਚ। ਕਰਕੇ ਦੇਖ ਲਿਓ, ਅਜਮਾ ਲਿਓ, ਕਿਉਂ ਕਰਕੇ ਸਾਡੀ ਇਹ ਅਜਮਾਈ ਹੋਈ ਚੀਜ਼ ਹੈ। ਜੇ ਕਰ ਲਓਗੇ ਤਾਂ ਤੁਹਾਨੂੰ ਫਾਇਦਾ ਜ਼ਰੂਰ ਹੋਏਗਾ। ਇਹੀ ਸਾਡੀ ਵੀਡੀਓ ਸੀ। ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਆ ਤੇ ਇਹਨੂੰ ਲਾਈਕ, comment, ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਅੱਗੇ ਵੀ ਕਿਸੇ ਦਾ ਭਲਾ ਹੋਵੇ। ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਦੋਸਤਾਂ ਦੇ ਵਿੱਚ। ਇਸ ਕਰਕੇ ਅਸੀਂ ਤੁਹਾਨੂੰ ਇਹੀ ਰਿਕੁਐਸਟ ਕਰ ਸਕਦੇ ਹਾਂ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।